ਆਪਣੀ ਡਿਊਟੀ ਦੇ ਮੁਤਾਬਕ ਨੌਂ ਵਜੇ ਆਏ, ਦਸ ਵਜੇ ਆਏ, ਸ਼ਾਮ ਨੂੰ ਚਲੇ ਗਏ, ਉਹ ਕਿਰਤ ਹੈ। ਉਹ ਕਿਰਤ ਕੱਲੀ ਆਪਾਂ ਆਪਣੇ ਪਰਿਵਾਰ ਦੇ ਲਈ ਨਹੀਂ। ਜਿਹੜੀ ਕਿਰਤ ਅਸਲੀ ਕਿਰਤ ਗੁਰੂ ਨਾਨਕ ਸਾਹਿਬ ਨੇ, ਜਦੋਂ ਗੁਰੂ ਨਾਨਕ ਸਾਹਿਬ ਭਾਈ ਲਾਲੋ ਜੀ ਦੇ ਘਰ ਵਿਖੇ ਗਏ ਤਾਂ ਉਹਨਾਂ ਨੇ ਜਿਹੜੀ ਕਿਰਤ ਅਸਲੀ ਹੈ, ਦਸਾਂ ਨੋਹਾਂ ਦੀ ਕਿਰਤ ਨੂੰ ਉਹਨਾਂ ਨੇ ਸਾਬਤ ਕਰਕੇ ਦਿਖਾਇਆ ਵੀ ਦਸਾਂ ਨੋਹਾਂ ਦੀ ਕਿਰਤ।
ਹਰਿ ਭਵ ਜਲ ਤਰਣਾ। ਦਇਆ ਹਰਿ ਸਿਮਰਨ ਭਇਆ ਤਹ ਅਪਾਦ ਗਤ ਕੀਨੀ। ਵੱਡੇ ਭਾਗੀ ਹਰਿ ਜਪਨਾ। ਜਨ ਨਾਨਕ
ਰੂਪ ਸੁਹਾਵਾ ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ ਤੇਰੇ ਭਗਤ ਸੋਹੇ ਦਰਬਾਰੇ, ਤੇਰੇ ਭਗਤ ਸੋਹੇ ਦਰਬਾਰੇ, ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ ਤੇਰਾ। ਵਾਹਿਗੁਰੂ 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 ਵਾਹਿਗੁਰੂ।
ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾ।
ਆਪਣਾ ਹਰੇਕ EMPLOYEE ਨੇ ਆਪਣਾ ਯੋਗਦਾਨ ਪਾਇਆ, ਇਹ ਵੀ ਵੰਡ ਕੇ ਛਕਣਾ, ਪਰ ਅਸਲ ਵੰਡ ਕੇ ਛਕਣਾ ਉਹ ਛਕਣਾ ਹੈ ਕਿ ਜਿਸ ਵੇਲੇ ਸਮਾਜ ਤੇ ਭੀੜ ਪਈ ਹੋਵੇ, ਜਿਸ ਵੇਲੇ ਕਦੀ ਕਿਸੇ ਦੀ ਕੋਈ ਬਾਂਹ ਨਹੀਂ ਫੜਦਾ, ਦੇਸ਼ ਵਿੱਚ ਜਾਂ ਕਿਸੇ ਸਮੇਂ ਔਖਾ ਸਮਾਂ ਹੋਵੇ, ਕੋਈ ਤਰਾਸਦੀ ਆਈ ਹੋਵੇ, ਤੁਹਾਡੇ ਆਪ ਦੇ ਛਕਣ ਦੇ ਲਈ ਖਿੰਨਾ ਪ੍ਰਸ਼ਾਦਾ ਹੋਵੇ, ਘੱਟ ਹੋਵੇ, ਕੁਝ ਵੀ ਹੋਵੇ, ਉਸ ਨੂੰ ਵੀ ਤੁਸੀਂ ਵੰਡ ਕੇ ਛਕਣਾ। ਉਸ ਨੂੰ ਲੋੜ ਮੁਤਾਬਕ ਆਪਣੇ ਜੀਵਨ ਨੂੰ ਗੁਰੂ ਸਾਹਿਬ ਦੇ ਦਿਖਾਏ ਮਾਰਗ ਤੇ ਚੱਲਦਿਆਂ ਹੋਇਆਂ ਜਿੰਨਾ ਵੀ ਹੈ ਉਹ ਵੰਡ ਕੇ ਛਕਣਾ, ਉਹ ਅਸਲ ਵੰਡ ਕੇ ਛਕਣਾ। ਨਾਮ ਜਪਣਾ ਇਹ ਨਹੀਂ ਕਿ ਇਕੱਲਾ ਸਵੇਰੇ ਉੱਠਣਾ, ਆਪਣਾ ਨਿਤਨੇਮ ਕਰਨਾ, ਸ਼ਾਮ ਨੂੰ ਨਿਤਨੇਮ ਕਰਨਾ। ਕਿਸੇ ਵੀ ਧਰਮ ਦੇ ਵਿੱਚ ਆਪਾਂ ਹੋਈਏ।
ਨਗਰ ਨਿਗਮ ਮੋਗਾ ਵਿਖੇ ਜਿੰਨੇ ਵੀ ਕਰਮਚਾਰੀ, ਵੱਖ-ਵੱਖ ਡਿਪਾਰਟਮੈਂਟ, ਵੱਖ-ਵੱਖ ਬ੍ਰਾਂਚਾਂ ਦੇ ਅਹੁਦੇਦਾਰ, ਆਫੀਸਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਐਕਸੀਅਨ ਸਾਹਿਬ ਤੇ ਜਿੰਨੇ ਵੀ ਐਮ ਸੀ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਮੇਅਰ ਪ੍ਰਵੀਨ ਸ਼ਰਮਾ ਜੀ, ਅਸ਼ੋਕ ਕੁਮਾਰ ਤਮੀਜਾ ਜੀ ਅਤੇ ਮੋਗੇ ਦੀ ਸਮੂਹ ਸੰਗਤ, ਸਾਡੇ ਭੈਣ ਭਰਾ ਜਿਨ੍ਹਾਂ ਨੇ ਅੱਜ ਨਗਰ ਨਿਗਮ ਵਿਖੇ, ਜਿੱਥੇ ਅੱਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਖੰਡ ਪਾਠ ਹੋਏ, ਜਿਨ੍ਹਾਂ ਦੇ ਭੋਗ ਪਾਏ ਗਏ, ਕਥਾ ਕੀਰਤਨ ਵਿਚਾਰਾਂ ਹੋਈਆਂ, ਕਿਉਂਕਿ ਜਿੱਥੇ ਸਤਿਗੁਰ ਸੇਵਾ ਬਖਸ਼ਦੇ ਹਨ, ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿਤ ਲਾਏ। ਜਿਨ੍ਹਾਂ ਜੀਵਾਂ ਤੇ, ਜਿਨ੍ਹਾਂ ਭੈਣ ਭਰਾਵਾਂ ਤੇ, ਆਫੀਸਰ ਸਾਹਿਬ ਤੇ ਕਿਰਪਾ ਹੁੰਦੀ ਹੈ, ਉੱਥੇ ਹੀ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਹੁੰਦੀਆਂ ਹਨ। ਜੇ ਅੱਜ ਬਖਸ਼ਿਸ਼ ਹੋਈ ਹੈ, ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਖੰਡ ਪਾਠ ਹੋਏ ਹਨ, ਗੁਰੂ ਘਰ ਦੇ ਵਜ਼ੀਰ ਜਿਨ੍ਹਾਂ ਨੇ ਇੱਕ ਇੱਕ ਸ਼ਬਦ ਪਰਸੋਂ ਰੋਜ਼ ਤੋਂ ਸੰਗਤਾਂ ਨੂੰ ਸੁਣਾ ਕੇ ਸੰਗਤਾਂ।
ਪਰਮਾਤਮਾ ਦੀ ਅਪਾਰ ਬਖਸ਼ਿਸ਼ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜ਼ਿਆਦਾ ਕੁਝ ਬੋਲਣਾ ਚੰਗਾ ਨਹੀਂ ਲੱਗਦਾ, ਪਰ ਮੈਂ ਇਹ ਚਾਹੂੰਗੀ ਕਿ ਅੱਜ ਦਾ ਜੋ ਅਸੀਂ ਅਖੰਡ ਪਾਠ ਜਿਹੜੇ ਹੈਗੇ ਆ, ਜਿਨ੍ਹਾਂ ਦੇ ਭੋਗ ਪੈ ਰਹੇ ਨੇ, ਇਹ ਪਿਛਲੇ ਤਕਰੀਬਨ ਤਿੰਨ ਦਿਨ ਤੋਂ ਚੱਲ ਰਹੇ ਨੇ ਤੇ ਅੱਜ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਹੈਗਾ EMPLOYEES federation ਵੱਲੋਂ ਇਹ ਉਲੀਕਿਆ ਗਿਆ ਹੈ। ਮੈਂ ਸਭ ਨੂੰ ਮੁਬਾਰਕਬਾਦ ਵੀ ਦਿੰਦੀ ਹਾਂ ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗੀ ਕਿ ਉਹ ਸਾਡੀ ਸਾਰੀ ਕਾਰਪੋਰੇਸ਼ਨ ਦੇ ਜਿੰਨੇ ਆਫੀਸਰਸ ਨੇ, ਜਿੰਨੇ EMPLOYEES ਨੇ, ਜਿੰਨੇ ਸੇਵਾਦਾਰ ਨੇ, ਉਹਨਾਂ ਨੂੰ ਜਿਹੜਾ ਹੈ ਉਹ ਸਾਡੇ ਕਾਰਪੋਰੇਸ਼ਨ ਤੋਂ ਜਿਹੜੀਆਂ ਆਸ਼ਾਵਾਂ ਉਮੀਦਾਂ ਇੱਥੋਂ ਦੇ ਲੋਕ ਰੱਖਦੇ ਨੇ, ਉਹਨਾਂ ਤੇ ਖਰਾ ਉਤਰਨ ਦਾ ਬਲ ਬਖਸ਼ਣ। ਕਦੇ-ਕਦੇ ਕੰਮ ਕਰਦੇ ਟਾਈਮ ਕੁਛ ਜ਼ਿਆਦਾ ਕੰਮ ਹੋ ਜਾਂਦਾ ਤਾਂ ਹੋ ਸਕਦਾ ਕਿਸੇ ਦੇ ਕੰਮ ਰਹਿ ਵੀ ਜਾਂਦੇ ਹੋਣ, ਜਾਂ ਹੋ ਸਕਦਾ ਹੈ ਕਿ ਕੋਈ ਗਲਤੀਆਂ ਵੀ ਸਾਡੇ ਸਟਾਫ ਕੋਲੋਂ ਹੋ ਜਾਂਦੀਆਂ ਹੋਣ। ਉਹਦੇ ਵਾਸਤੇ ਪਰਮਾਤਮਾ ਤੇ ਮੈਂ ਸਮੂਹ ਸਾਧ ਸੰਗਤ ਜਿਹੜੀ ਇੱਥੇ ਬੈਠੀ ਹੈ, ਉਹਨਾਂ ਅੱਗੇ ਅਸੀਂ ਉਹ ਪਹਿਲਾਂ ਹੀ ਜਿਹੜਾ ਹੈਗਾ ਅਸੀਂ ਉਹਨਾਂ ਕੋਲੋਂ ਮਾਫੀ ਮੰਗਦੇ ਹਾਂ ਤੇ ਅਸੀਂ ਆਪਣੀ ਪੂਰਨ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਕਾਰਪੋਰੇਸ਼ਨ ਵੱਲੋਂ ਜੋ ਵੀ ਆਸ਼ਾਵਾਂ ਤੇ ਉਮੀਦਾਂ ਸ਼ਹਿਰ ਵਾਲੀਆਂ ਦੇ ਦੀਆਂ ਹੈਗੀਆਂ ਉਹ ਪੂਰੀਆਂ ਕਰੀਏ। ਤੇ ਅਸੀਂ ਪਰਮਾਤਮਾ ਅੱਗੇ ਵੀ ਇਹੀ ਕਰਾਂ ਇਹੀ ਜਿਹੜੀ ਹੈਗੀ ਹੈ ਸਾਡੀ ਅਰਦਾਸ ਹੋਏਗੀ ਕਿ ਇੱਥੋਂ ਦੇ ਸਾਰੇ EMPLOYEES ਜਿਹੜੇ ਹੈਗੇ ਉਹ ਰਲ ਮਿਲ ਕੇ ਜਿਹੜਾ ਹੈਗਾ ਉਹ ਕੰਮ ਕਰਨ ਤੇ ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਕਿ ਉਹ ਸਾਰੇ ਰਲ ਮਿਲ ਕੇ ਆਪਣਾ ਕੰਮ ਕਰਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਮ, ਅੱਜ ਨਗਰ ਨਿਗਮ ਵਿੱਚ ਪੰਜਵਾਂ ਅਖੰਡ ਪਾਠ ਦਾ ਪਾਠ ਦਾ ਭੋਗ ਰੱਖਿਆ ਗਿਆ ਹੈ। ਖੁਸ਼ੀ ਦੇ ਇਸ ਮਾਹੌਲ ਤੇ ਤੁਸੀਂ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਨਿਗਮ ਵਿਖੇ ਸ਼੍ਰੀ ਅਖੰਡ ਸਾਹਿਬ ਜੀ ਦੇ ਭੋਗ ਪਾਏ ਗਏ ਆ, ਅਰ- ਕੀਰਤਨ ਹੋਏ ਆ ਔਰ ਸਾਡੇ ਮੇਰੇ ਵੀਰ ਅ, ਫੌਜੀ ਵੀਰ ਜੀ ਹੋਣੀ, ਉਹਨਾਂ ਦੇ ਸਾਰੇ ਸਾਥੀਆਂ ਦੇ ਦੁਆਰਾ ਇਹ ਉਪਰਾਲਾ ਕੀਤਾ ਗਿਆ। ਸੋ ਪ੍ਰਮਾਤਮਾ ਅੱਗੇ ਹੀ ਅਰਦਾਸ ਕੀਤੀ ਹੈ, ਸਰਬੱਤ ਭਲੇ ਦੀ ਅਰਦਾਸ ਅ, ਕੀਤੀ ਹੈ ਅਸੀਂ ਸਭਨਾਂ ਨੇ ਔਰ ਹਮੇਸ਼ਾ ਅ, ਵਾਹਿਗੁਰੂ ਅਕਾਲ ਪੁਰਖ ਆਪਣੀ ਕਿਰਪਾ ਸਾਡੇ ਸਭ ਤੇ, ਪੰਜਾਬ ਤੇ, ਸਾਡੇ ਮੋਗੇ ਤੇ, ਸਾਡੇ ਦੇਸ਼ ਤੇ ਬਣਾਈ ਰੱਖਣ, ਬਸ ਇਹੀ ਬੇਨਤੀਆਂ ਕੀਤੀਆਂ ਨੇ ਜੀ।